ਆਏ ਹਾਏ, ਕਿੰਨੀ ਗਰਮੀ ਆ। ਲੈ ਭੈਣੇ, ਸਬਜ਼ੀ ਹੁਣੀ ਤੋੜ ਲਾ ਮੈਂ, ਮੁੜ ਕੇ ਤਾਂ ਬਾਹਲੀ ਗਰਮੀ ਹੋ ਜਾਂਦੀ ਆ। ਇੱਕ ਤਾਂ ਪੰਗਾ ਕਿਹੜਾ ਇੱਕ ਆ, ਕੋਈ ਪਸੰਦ ਨਹੀਂ ਕਰਦਾ ਵੀ ਸਬਜ਼ੀ ਖਾਈਏ ਤਾਂ ਖਾਈਏ ਕਾਹਦੀ। ਚੱਲ ਅੱਜ ਟਿੰਡੋ ਹੀ ਦੇਖਦੇ ਆ, ਟਿੰਡੋ ਬਣਾਉਣੀ ਆ। ਤੇ ਦੱਸ ਵੀ ਉਹ ਚੌਰਾ ਉਹ ਬੈਠਾ ਹੈਗਾ, ਐ ਨਹੀਂ ਹੈਗਾ ਭੋਰਾ ਸਬਜ਼ੀ ਤੋੜ ਕੇ ਦੇ ਦੂੰਗਾ, ਭੋਰਾ ਸੁੱਖ ਦਾ ਸਾਹ ਲੈਣ ਦੇ ਦੇਣਗੇ ਬੁੜੀ ਨੂੰ। ਕਿੱਥੇ ਮਾੜੇ ਮਾੜਾ ਖੂਨ ਆ ਇਹ, ਕਿਸੇ ਕਿਸੇ ਨੂੰ ਪਿੰਡੇ ਦੀ ਜੂੰ ਨਹੀਂ ਕਦੇ ਦਿੱਤੀ ਹੈਗੀ, ਸਬਜ਼ੀਆਂ ਤੋੜ ਕੇ ਦੇ ਦੇਣਗੇ। ਇਹ ਤਾਂ ਪੂਰਾ ਕਾਲਾ ਨਾਗ ਆ। ਕਾਹਨੂੰ ਕਾਲੇ ਨਾਗ ਨੂੰ ਛੇੜਦੀ ਆ, ਆਪੇ ਤੋੜ ਲਾ ਸਬਜ਼ੀ ਇੱਥੋਂ, ਮੁੜ ਕੇ ਕਹੂਗਾ ਮੈਨੂੰ ਛੇੜਦੀ ਇੱਥੇ। ਐਵੇਂ ਪਹਿਲੀ ਤਾਂ ਬੜਕ ਬੜਕ ਕੇ ਪੈਂਦਾ। ਲੈ ਆਥੇ ਆ ਗਈ ਨੀ ਇੱਕ ਟਿੰਡੋ ਤਾਂ।
ਦੇਖੋ ਮੇਰੇ ਸਾਲੇ ਦੀ ਕਿਵੇਂ ਕੱਲੀ ਬੁੜਬੁੜ ਕਰੀ ਜਾਂਦੀ ਐ, ਜਿਵੇਂ ਕੋਈ ਠੂਹਾ ਲੜਿਆ ਹੁੰਦਾ। ਉਹ ਕੱਚੀ ਰੁੱਤ ਐ, ਕਿਤੇ ਕੋਈ ਸਪੜਾ ਨਾ ਲੜਾ ਲਈ।
ਦੇਖ ਤਾਂ ਲੈ ਚੌਰਾ ਕਿਵੇਂ ਬੋਲੀ ਜਾਂਦਾ ਗਾ। ਜਿੱਥੇ ਪਹਿਲਾਂ ਹੀ ਕਾਲਾ ਨਾਗ ਹੋਊਗਾ, ਉੱਥੇ ਹੋਰ ਨਾਗ ਨੇ ਆ ਕੇ ਕੀ ਕਰਨਾ? ਨਾਗਾਂ ਵਾਂਗੂ ਤਾਂ ਲੜਦਾ ਗਾ, ਸਾਰਾ ਦਿਨ ਬੁੜ ਬੁੜ ਹੀ ਕਰੀ ਜਾਂਦਾ। ਐ ਤਾਂ ਹੈ ਨਹੀਂ ਕੋਈ ਕੰਮ 'ਚ ਹੱਥ ਵਟਾ ਦੂੰਗਾ। ਸਾਰਾ ਦਿਨ ਕਦੇ ਇੱਧਰ ਬੈਠ ਗਿਆ, ਕਦੇ ਉੱਧਰ ਬੈਠ ਗਿਆ, ਕਦੇ ਅੱਡੇ 'ਚ ਵਗ ਗਿਆ, ਕਦੇ ਕਿੱਥੇ ਵਗ ਗਿਆ। ਕੰਮ ਨੂੰ ਤਾਂ ਪੂਰਾ ਹੱਥ ਨਹੀਂ ਪਾਉਂਦਾ ਹੈਗਾ ਤੇ ਬੋਲਣ ਨੂੰ ਵੀਹਾਂ ਵਰਗਾ, ਚੌਰਾ ਨਾ ਹੋਵੇ ਤਾਂ।
ਹੋਰ ਨਾ ਕਰਦਾ ਕੁਝ ਮੈਂ, ਚੁੱਪ ਕਰਕੇ ਤੋੜ ਲਾ ਸਬਜ਼ੀ, ਮੌਰਾ 'ਚ ਮਾਰੂ ਡਾਂਗ ਮੈਂ। ਇਹ ਸਾਲੇ ਦੀ ਨਾ ਹੋਵੇ ਤਾਂ ਕੀ ਬੋਲੀ ਜਾਂਦੀ ਐ।
ਦੇਖ ਤਾਂ ਕਿਵੇਂ ਬੋਲਦਾ ਗਾ, ਸਾਰਾ ਦਿਨ ਇਹਦਾ ਤਾਂ ਇਹੀ ਕੰਮ ਰਹਿਣਾ ਚੌਰੇ ਦਾ। ਚੱਲ ਉਹ ਮਣਾ, ਥੋੜੀਆਂ ਬਹੁਤੀਆਂ ਟਿੰਡੀਆਂ ਲੱਭੀਆਂ ਨੇ, ਇਹਦੀ ਉਹ ਸਬਜ਼ੀ ਬਣਾ ਲਾ, ਫਿਰ ਜਵਾਕ ਵੀ ਲੜਦੇ ਆ ਮੁੜ ਕੇ ਵੀ ਕੀ ਬਣਾਏ ਤੇ ਕੀ ਨਹੀਂ। ਕੱਦੂ ਖਵਾ ਖਵਾ ਕੇ ਕਹਿੰਦੇ ਹਰੇ ਕਰਤਾ। ਚੱਲ ਉਹ ਮਣਾ, ਅੰਦਰ ਬਹਿਨੇ ਜਾ ਕੇ, ਫਿਰ ਧੁੱਪ ਚੜ ਜੂਗੀ, ਮੁੜ ਕੇ ਕੋਈ ਕੰਮ ਹੀ ਨਹੀਂ ਹੋਣਾ ਹੈਗਾ। ਲੈ ਭੈਣੇ, ਮੇਰਾ ਥਾਲ ਤਾਂ ਪਿੱਛੇ ਰਹਿ ਗਿਆ, ਇਹਨੂੰ ਵੀ ਚੱਕਾਂ ਮੈਂ। ਲੈ ਪਾਣੀ ਦੀ ਘੁੱਟ ਪੀ ਲਾ ਤੂੰ ਵੀ, ਮੈਂ ਵੀ ਪੀ ਲਾਂ। ਬਾਹਲੀ ਗਰਮੀ ਆ, ਮਸਾਂ ਤੋੜੀ ਇੰਨੀ ਕੁ ਸਬਜ਼ੀ ਵੀ, ਬਾਹਲੀ ਭੈਣੇ ਗਰਮੀ ਹੋਈ ਪਈ ਆ ਵੇ। ਲੈ ਚੀਰਾ ਸਬਜ਼ੀ ਮਾੜਾ ਜਿਹਾ। ਨਾ ਸੱਚ ਕੱਲ ਆਪਣੇ ਪਿੰਡ 'ਚ ਕੀ ਗਾਹ ਜਿਹਾ ਪਈ ਜਾਂਦਾ ਸੀਗਾ? ਮੈਂ ਤਾਂ ਤੇਤੋਂ ਡਰਦੀ ਨਹੀਂ ਰਾਤ ਪੁੱਛਿਆ, ਮੈਂ ਕਿਹਾ ਐਵੇਂ ਮੇਰੇ ਪਿੱਛੇ ਪੈ ਜਾਊਗਾ।
ਗਾਹ ਕਿਹੜਾ ਪੈਣਾ ਸੀ, ਆਹ ਵੋਟਾਂ ਵਾਲੇ ਤੁਰੇ ਫਿਰਦੇ ਆ ਮੇਰੇ ਸਾਲੇ ਚੱਕ ਕੇ ਝੋਲੇ।
ਅੱਛਾ।
ਉਹ ਕਹਿੰਦਾ ਸਾਨੂੰ ਪਾਓ, ਉਹ ਕਹਿੰਦਾ ਸਾਨੂੰ ਪਾਓ।
ਹਾਂ।
ਆ ਕੰਮ ਕੋਈ ਕਰਕੇ ਨਹੀਂ ਰਾਜੀ।
ਅੱਛਾ, ਹਾਂ, ਇਹ ਤਾਂ ਗੱਲ ਹੈਗੀ ਆ।
ਕੋਈ ਨਹੀਂ ਕੰਮ ਕਰਦਾ, ਸਾਰੇ ਸਾਰੇ ਪੈਸੇ ਖਾਣ ਨੂੰ ਫਿਰਦੇ ਆ ਭਾਲਦੇ।
ਇਹ ਤਾਂ ਗੱਲ ਤੇਰੀ ਸੱਚੀ ਆ।
ਆਪਾਂ ਤਾਂ ਵੋਟ ਪਾਵਾਂਗੇ ਕਿਸੇ ਸੱਚੇ ਸੁੱਚੇ ਬੰਦੇ ਨੂੰ।
ਸਹੀ ਗੱਲ ਆ।
ਹੈਂ।
ਪਹਿਲਾਂ ਤਾਂ ਬਥੇਰੇ ਪਿੰਡ ਵਾਲੇ ਬੇਅਕਲ ਲੱਗਦੇ ਆ ਲੋਕਾਂ ਪਿੱਛੇ ਵੀ ਤੁਸੀਂ ਆਪਦੀ ਸਮਝ ਨਾਲ ਵੋਟ ਪਾਓ, ਜਿਹੜੇ ਹੱਕ ਸੱਚ ਦੀ ਗੱਲ ਕਰੇ, ਜਿਹੜੇ ਕਿਸਾਨਾਂ ਵੱਲ ਦੀ ਗੱਲ ਕਰੇ। ਐਵੇਂ ਤੇ ਪਿਲਾ ਕੇ ਪੈਗ ਪੁੱਗ ਤੇ ਲੱਗ ਜਾਂਦੇ ਆ ਪਿੱਛੇ, ਤੇ ਜਿਹੜੇ ਗੱਡੀਆਂ 'ਚ ਲੈਣ ਆ ਜਾਂਦੇ ਆ, ਪਾ ਦਿੰਦੇ ਆ ਉੱਧਰ ਵੋਟ। ਐਂ ਤਾਂ ਹੈ ਨਹੀਂ ਵੀ ਭੋਰਾ ਮੈਂ ਅਸੀਂ ਆਪਦੇ ਦਿਮਾਗ ਨਾਲ ਕੰਮ ਲਈਏ।
ਇਹ ਤਾਂ ਹੈਗਾ, ਐਤਕੀ ਆਪਾਂ ਬੰਦਾ ਉਹਨੂੰ ਵੋਟ ਪਾਵਾਂਗੇ ਜਿਹੜਾ ਸਾਰੇ ਕੰਮ ਕਰੂ। ਸੱਚੇ ਸੁੱਚੇ ਬੰਦੇ ਨੂੰ ਵੋਟ ਪਾਉਣੀ ਹੈ।
ਨਾ ਤੂੰ ਵੀ ਬੜਾ ਪਿੱਛੇ ਲੱਗਿਆ ਹੋਇਆ ਸੀਗਾ ਵੀ ਮੈਂ ਤਾਂ ਵਿਆਹ ਕਰਾ ਲੂੰਗਾ ਦੂਜਾ ਤੇ ਲਿਆਉਂਗਾ ਦੂਜੀ ਤੀਵੀਂ, ਜੇ ਬਾਹਲਾ ਬੋਲੀ ਆ। ਤੁਹਾਡੇ ਬੁੜਿਆਂ ਦਾ ਤਾਂ ਇਹੀ ਤਾਂ ਤੁਹਾਡਾ ਸਿਆਪਾ ਸੀਗਾ, ਹੁਣ ਉਹ ਖੁੱਲੀਆਂ ਤੁਹਾਡੀਆਂ ਵੀ ਅੱਖਾਂ।
ਉਹ ਸਾਨੂੰ ਕੀ ਪਤਾ ਸੀ ਵੀ ਨਵੇਂ ਵੀ ਇਹਨਾਂ ਨਾਲ ਦੀ ਨਿਕਲਣਗੇ ਪੁਰਾਣਿਆਂ ਨਾਲ ਦੇ। ਉਹ ਉਦੋਂ ਤਾਂ ਸਾਨੂੰ ਆਏ ਸੀ ਵੀ ਇਹ ਵਿਕਾਸ ਕਰਨਗੇ, ਜਦੋਂ ਨਹੀਂ ਕਰਿਆ ਤਾਂ ਹੁਣ ਕੀ ਕਰ ਸਕਦੇ ਆ?
ਹੁਣ ਤਾਂ ਖੁੱਲ ਗਈਆਂ ਤੁਹਾਡੀਆਂ ਅੱਖਾਂ, ਹੁਣ ਸੱਚੇ ਸੁੱਚੇ ਬੰਦੇ ਨੂੰ ਵੋਟ ਪਾਇਓ, ਕਿਤੇ ਪਹਿਲਾਂ ਹੀ ਵਾਂਗੂ ਉਹੀ ਲੱਲੀ ਛੱਲੀ ਨੂੰ ਪਾ ਦਿਓ ਚੱਕ ਕੇ ਵੋਟਾਂ।
ਐਤਕੀ ਨਹੀਂ ਗਲਤੀ ਕਰਦੇ ਉਹ, ਐਤਕੀ ਤਾਂ ਉਹਨੂੰ ਵੋਟ ਪਾਉਣੀ ਹੈ ਜੋ ਕਿਸਾਨਾਂ ਦੀ ਗੱਲ ਕਰੇ।
ਮੈਂ ਤਾਂ ਆਪ ਆਪਦੇ ਪੇਕਿਆਂ ਨੂੰ ਕਹਿਤਾ ਵੀ ਭਾਈ ਉੱਧਰ ਵੋਟ ਪਾਇਓ ਜਿਹੜੇ ਕਿਸਾਨਾਂ ਹੱਕ ਦੀ ਗੱਲ ਕਰੂਗਾ, ਐਵੇਂ ਨਾ ਲੱਲੀ ਛੱਲੀ ਪਿੱਛੇ ਲੱਗੇ ਰਹੇ ਹੋ।
ਉਹੀ ਤਾਂ ਗੱਲ ਹੈ, ਮੈਂ ਵੀ ਤੈਨੂੰ ਬਸ ਇਹੀ ਗੱਲ ਕਹਿਣਾ ਵੀ ਵੋਟ ਪਾਉਣੀ ਆ ਆਪਾਂ ਸੱਚੇ ਸੁੱਚੇ ਬੰਦੇ ਨੂੰ, ਹੋਰ ਕਿਸੇ ਨੂੰ ਨਹੀਂ ਪਾਉਣੀ ਲੱਲੀ ਛੱਲੀ ਨੂੰ।
ਇਹ ਤਾਂ ਗੱਲ ਹੈਗੀ ਆ ਤੁਹਾਡੀ। ਆ ਵੋਟਾਂ ਵੇਲੇ ਤਾਂ ਸਾਰੇ ਮੈਨੂੰ ਮੂੰਹ ਦੇ ਮਿੱਠੇ ਹੋ ਜਾਂਦੇ ਆ, ਤੇ ਜਦੋਂ ਕੋਈ ਕੰਮ ਕਾਰ ਕਰਨਾ ਹੁੰਦਾ ਉਦੋਂ ਕੋਈ ਆ ਕੇ ਨਹੀਂ ਖੜਦਾ। ਮੈਂ ਕਹਿੰਦੀ ਇੱਥੇ ਸਰਪੰਚ ਤੱਕ ਨਹੀਂ ਆ ਕੇ ਖੜਦੇ।
ਆਹ ਵੋਟਾਂ ਤੋਂ ਬਾਅਦ ਕੋਈ ਨਹੀਂ ਪੁੱਛਦਾ।
ਆ ਪਹਿਲੇ ਮੂੰਹ ਦੇ ਮਿੱਠੂ ਆ ਗਏ।
ਚੱਲ ਠੀਕ ਹੈ, ਮੈਂ ਚੱਲਦਾ ਹੁਣ, ਤੂੰ ਸਬਜ਼ੀ ਸੁਬਜ਼ੀ ਚੀਰ ਲਾ ਤੇ ਮੈਂ ਪਸ਼ੂਆਂ ਨੂੰ ਪਾਣੀ ਪਿਆਵਾਂ।
ਚਲੋ ਠੀਕ ਆ ਜੀ, ਜਾਓ ਤੁਸੀਂ ਪਿਆ ਦਿਓ, ਫਿਰ ਗਰਮੀ ਬਾਹਲੀ ਹੋ ਜਾਂਦੀ ਮੱਚਣ। ਮੈਂ ਸਬਜ਼ੀ ਚੀਰਦਾ ਤੇ ਸਬਜ਼ੀ ਬਣਾ ਦਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ, ਤੇ ਜਰੂਰ ਦੱਸਿਓ ਵੀ ਆਪਾਂ ਹੋਰ ਕਿਹੜੇ ਵਿਸ਼ੇ ਤੇ ਵੀਡੀਓ ਬਣਾਇਆ ਕਰੀਏ। ਤੇ ਦੂਜੀ ਗੱਲ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਤੇ ਸ਼ੇਅਰ ਵੀ ਤੁਸੀਂ ਇਹ ਵੀਡੀਓ ਜਰੂਰ ਕਰ ਦਿਓ ਜੀ। ਤੇ ਸਾਰਿਆਂ ਤੋਂ ਮੇਨ ਗੱਲ ਹੈਗੀ ਆ ਵੀ ਵੋਟਾਂ ਐਤਕੀ ਉੱਧਰ ਪਾਇਓ ਜਿੱਧਰ ਆਪਾਂ ਨੂੰ ਸੱਚੇ ਸੁੱਚੇ ਬੰਦੇ ਮਿਲਣ, ਤੇ ਜਿਹੜੇ ਸਾਰੇ ਵਾਅਦੇ ਜਿਹੜੇ ਪੂਰੇ ਕਰਨ ਤੇ ਕਿਸਾਨਾਂ ਵੱਲ ਦੀ ਗੱਲ ਕਰਨ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਸੀਗਾ ਸਾਡਾ ਛੋਟਾ ਜਿਹਾ ਸੁਨੇਹਾ ਤੁਹਾਡੇ ਤੱਕ। ਧੰਨਵਾਦ ਜੀ।